ਅੱਜ ਇਹ ਕੈਂਪ ਉਤਰਾਦੀ ਪੰਚਾਇਤ ਵੱਲੋਂ ਤੇ ਥੈਲੀਸੀਮੀਆ ਦੇ ਵੈਲਫੇਅਰ ਸੁਸਾਇਟੀ ਵੱਲੋਂ ਇਕੱਠੇ ਮਿਲ ਕੇ।
किसी के काम जो आए उसे इंसान कहते हैं। किसी के काम जो आए उसे इंसान कहते हैं। ਸੰਜੇ ਹੰਸ ਜੀ, ਉਹਨਾਂ ਦੀ ਟੀਮ ਤੇ ਉਤਰਾਦੀ ਪੰਚਾਇਤ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਇਹ ਸੋਚਿਆ ਕਿ ਥੈਲਾਸੀਮੀਆ ਦੇ ਬੱਚੇ ਨੂੰ ਬਹੁਤ ਜ਼ਰੂਰਤ ਹੈ ਇਸ ਬਲੱਡ ਦੀ ਤੇ ਉਹਨਾਂ ਨੇ ਇਹ ਕੈਂਪ ਲਾਇਆ। ਮੈਂ ਆਪਣੇ ਵੱਲੋਂ ਤੇ ਆਪਣੀ ਸੰਸਥਾ ਵੱਲੋਂ ਮੈਂ ਹੰਸ ਜੀ ਨੂੰ ਤੇ ਉਤਰਾਦੀ ਪੰਚਾਇਤ ਨੂੰ ਧੰਨਵਾਦ ਦਿੰਦਾ, ਜਿਨ੍ਹਾਂ ਨੇ ਇਹ ਕੈਂਪ ਲਾਇਆ।
ਨੌਜਵਾਨਾਂ ਨੂੰ ਤੁਸੀਂ ਕੀ ਸੰਦੇਸ਼ ਦੇਣਾ ਚਾਹੋਗੇ?
ਸੰਦੇਸ਼ ਦੇਣਾ ਚਾਹੁੰਦਾ ਕਿ ਅੱਜ ਦੇ ਟਾਈਮ ਵਿੱਚ ਲੋਕੀ ਇੱਕ ਦੂਜੇ ਦੇ ਦੁਸ਼ਮਣ ਹੋਏ ਵੇ ਨੇ। ਦੇਸ਼ ਦੇ ਵਿੱਚ ਨਫ਼ਰਤ ਦੀ ਅੱਗ ਵੀ ਬਾਲਣ ਵਾਲੇ ਬਹੁਤ ਲੋਕ ਨੇ। ਇਹ ਨੌਜਵਾਨਾਂ ਨੇ ਆਪਣੇ ਨਾੜਾਂ 'ਚੋਂ ਖੂਨ ਕੱਢ ਕੇ ਕਿਸੇ ਜਾਨ ਬਚਾਉਣ ਦੇ ਵਾਸਤੇ ਕੰਮ ਕਰ ਰਹੇ ਨੇ। ਮੈਂ ਉਹਨਾਂ ਦੇ ਪ੍ਰਧਾਨ ਪ੍ਰਵੀਨ ਜੀ ਮੁਖੀ ਜੀ ਤੇ ਹੰਸ ਜੀ ਦਾ ਤੇ ਉਹਨਾਂ ਦੀ ਟੀਮ ਦਾ ਤੇ ਉਤਰਾਦੀ ਪੰਚਾਇਤ ਦਾ ਧੰਨਵਾਦ ਕਰਦਾ ਤੇ ਨੌਜਵਾਨਾਂ ਨੂੰ ਕਹਿਣਾ ਕਿ ਆਪਣੇ ਅੰਦਰ ਦੇਸ਼ ਭਗਤੀ ਦੀ ਭਾਵਨਾ ਪੈਦਾ ਕਰਨ। ਇਹ ਜਦੋਂ ਖੂਨ ਹੈ, ਜਦੋਂ ਹਸਪਤਾਲ ਵਿੱਚ ਪਹੁੰਚਦਾ ਹੈ, ਉਹ ਜਾਤੀ, ਪੰਥ, ਸੰਪਰਦਾਇ ਤੋਂ ਉੱਪਰ ਉੱਠ ਕੇ ਉਹ ਕੰਮ ਕਰਦਾ ਹੈ। ਅਚਾਨਕ ਕਿਸੇ ਦਾ ਐਕਸੀਡੈਂਟ ਹੋ ਜਾਂਦਾ ਹੈ ਤੇ ਜਦੋਂ ਹਸਪਤਾਲ ਪਹੁੰਚਦਾ ਹੈ, ਉਸ ਦਾ ਪਰਿਵਾਰ ਨਹੀਂ ਹੁੰਦਾ। ਇਹੀ ਖੂਨ ਹੈ ਜਿਹਦਾ ਉਹਦੀ ਜ਼ਿੰਦਗੀ ਬਚਾ ਦਿੰਦਾ ਹੈ। ਜੇ ਖੂਨ ਨਾ ਹੋਵੇ ਤਾਂ ਉਹਦੀ ਜ਼ਿੰਦਗੀ ਜਾ ਸਕਦੀ ਹੈ। ਇਸ ਕਰਕੇ ਮੈਂ ਨੌਜਵਾਨ ਪੀੜ੍ਹੀ ਨੂੰ ਕਹਿੰਦਾ ਕਿ ਅੰਦਰ ਆਪਣੇ ਦੇਸ਼ ਭਗਤੀ ਦੀ ਭਾਵਨਾ ਪੈਦਾ ਕਰੋ ਤੇ ਵੱਧ ਤੋਂ ਵੱਧ ਖੂਨ ਦਾਨ ਕਰੋ। ਜਿੰਦੇ ਜੀ ਖੂਨ ਦਾਨ, ਮਰਨ ਤੋਂ ਬਾਅਦ ਅੱਖਾਂ ਦਾਨ ਵੀ ਜ਼ਰੂਰ ਕਰੋ।
ਕੈਂਪ ਲਿਆ, ਉਹਦੀ ਜਾਣਕਾਰੀ ਦਿਓ।
ਅੱਜ ਇਹ ਕੈਂਪ ਉਤਰਾਦੀ ਪੰਚਾਇਤ ਵੱਲੋਂ ਤੇ ਥੈਲੀਸੀਮੀਆ ਦੇ ਵੈਲਫੇਅਰ ਸੁਸਾਇਟੀ ਵੱਲੋਂ ਇਕੱਠੇ ਮਿਲ ਕੇ ਲਗਾਇਆ ਗਿਆ ਹੈ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਇੱਥੇ ਆਏ ਹੋਏ ਸਾਰੇ ਡੋਨਰ ਦਾ, ਸਾਰੇ ਪ੍ਰੈਸ ਰਿਪੋਰਟਰਾਂ ਦਾ।
ਕੀ ਕਹਿਣਾ ਚਾਹੁੰਦੇ ਅੱਜ ਕੱਲ੍ਹ ਦੇ ਨੌਜਵਾਨ ਬੱਚਿਆਂ ਨੂੰ?
ਨੌਜਵਾਨਾਂ ਨੂੰ ਬੇਨਤੀ ਕਰਾਂਗੇ, ਵੱਧ ਤੋਂ ਵੱਧ ਖੂਨਦਾਨ ਕਰਿਆ ਕਰੋ। ਇਹਦੇ ਨਾਲ ਇੱਕ ਬੰਦੇ ਦੇ ਖੂਨਦਾਨ ਕਰਨ ਨਾਲ ਚਾਰ ਬੰਦੇ ਦੀ ਜ਼ਿੰਦਗੀ ਬਚ ਸਕਦੀ ਹੈ। ਇਸ ਲਈ ਵੱਧ ਤੋਂ ਵੱਧ ਖੂਨਦਾਨ ਕਰੋ ਤੇ ਥੈਲੀਸੀਮੀਆ ਦੇ ਬੱਚਿਆਂ ਲਈ ਇਹ ਬਲੱਡ ਬਹੁਤ ਜ਼ਰੂਰੀ ਹੈ। ਇਸ ਲਈ ਵੱਧ ਚੜ੍ਹ ਕੇ ਇਹਦੇ ਹਿੱਸਾ ਪਾਓ।